ਹੋ ਜੋ ਤੂੰ ਕਰਦੀ ਚਲਾਕੀਆਂ ਮੈਂ ਪੰਜਵੀਂ ਚ ਕੀਤੀਆਂ ਨੀ, ਨਾਰ ਦੀਆਂ ਕਦੇ ਮੈਂ ਗੁਲਾਮੀਆਂ ਨਾ ਕੀਤੀਆਂ। ਉਹ ਤੈਨੂੰ ਲੱਭ ਗਿਆ ਹੋਰ, ਸਾਨੂੰ ਵੀ ਨਾ ਤੇਰੀ ਲੋੜ। ਲੱਭ ਗਿਆ ਹੋਰ, ਸਾਨੂੰ ਵੀ ਨਾ ਤੇਰੀ ਲੋੜ। ਤੇਰਾ ਆਉਣਾ ਨਾ ਖਿਆਲ ਅੱਜ ਤੋਂ ਜਾਂ ਬਾਅਦ ਨੀ। ਉਹ ਤੇਰੇ ਨਾਲੋਂ ਸੋਹਣੀਆਂ ਮੈਂ ਕਈ ਛੱਡੀਆਂ, ਤੂੰ ਕਿਹੜਾ ਲਿਆ ਐਵੇਂ ਵਹਿਮ ਪਾਲ ਨੀ। ਉਹ ਤੇਰੇ ਨਾਲੋਂ ਸੋਹਣੀਆਂ ਮੈਂ ਕਈ ਛੱਡੀਆਂ, ਤੂੰ ਕਿਹੜਾ ਲਿਆ ਐਵੇਂ ਵਹਿਮ ਪਾਲ ਨੀ। ਓਏ ਆਖਦੀ ਹੁੰਦੀ ਸੀ ਪਹਿਲਾਂ Emmu Emmu ਨੀ, ਹੁਣ ਕਿੱਦਾਂ ਮਾੜਾ ਲੱਗਦਾ ਮੈਂ ਤੈਨੂੰ ਨੀ। ਓਏ ਆਖਦੀ ਹੁੰਦੀ ਸੀ ਪਹਿਲਾਂ Emmu Emmu ਨੀ, ਹੁਣ ਕਿੱਦਾਂ ਮਾੜਾ ਲੱਗਦਾ ਮੈਂ ਤੈਨੂੰ ਨੀ। ਯਾਰਾਂ ਦਾ ਆ ਯਾਰ ਪੂਰਾ ਕਾਲੇ ਆਲਾ ਨੀ, ਓ ਯਾਰਾਂ ਦਾ ਆ ਯਾਰ ਪੂਰਾ ਕਾਲੇ ਆਲਾ ਨੀ। ਯਾਰ ਜਿੰਨੇ ਸਾਰੇ ਨਾਲ ਲਾਜਵਾਬ ਨੀ। ਓ ਤੇਰੇ ਨਾਲੋਂ ਸੋਹਣੀਆਂ ਮੈਂ ਕਈ ਛੱਡੀਆਂ, ਤੂੰ ਕਿਹੜਾ ਲਿਆ ਐਵੇਂ ਵਹਿਮ ਪਾਲ ਨੀ। ਓ ਤੇਰੇ ਨਾਲੋਂ ਸੋਹਣੀਆਂ ਮੈਂ ਕਈ ਛੱਡੀਆਂ ਨੀ, ਤੂੰ ਕਿਹੜਾ ਲਿਆ ਐਵੇਂ ਵਹਿਮ ਪਾਲ ਨੀ। ਤੂੰ ਕਿਹੜਾ ਲਿਆ ਐਵੇਂ ਵਹਿਮ ਪਾਲ ਨੀ।